ਇਹ ਦੁਕਾਨ ਹੈ ਜੀ ਮੇਰੇ ਦਾਦਾ ਜੀ ਲਾਲਾ ਕਨ੍ਹਈਆ ਲਾਲ ਜੀ, ਉਹਨਾਂ ਨੇ ਕੋਈ ਉੱਨੀ ਸੌ ਕੋਈ ਅਠਾਈ ਤੀਹ ਦੇ ਕਰੀਬ ਇਹਦੀ ਸ਼ੁਰੂਆਤ ਕੀਤੀ ਸੀ। ਸਾਡੀ ਸ਼ੁਰੂ ਤੋਂ ਹੀ ਪੂੜੀ ਚਨੇ ਬਹੁਤ ਮਸ਼ਹੂਰ ਨੇ। ਲੋਕ ਬਾਹਰੋਂ ਆਉਂਦੇ ਨੇ, ਬਾਹਰੋਂ ਦਿੱਲੀ, ਬੰਬੇ, ਕੈਲਕਟਾ ਔਰ ਲੋਕਲ ਵੀ ਲੋਕ ਜਿਹੜੇ ਨੇ ਪੂੜੀ ਵਾਸਤੇ ਬਹੁਤ ਜ਼ਿਆਦਾ ਸਾਡੇ ਕੋਲ ਆਉਂਦੇ ਨੇ। ਵੀ ਅਸੀਂ ਜਿੰਨਾ ਵੀ ਪ੍ਰੋਸੈਸ ਹੈ ਪੂੜੀ ਦਾ, ਉਹ ਸਾਰਾ ਆਪ ਖੁਦ ਕਰਨੇ ਆ। ਪਹਿਲੇ ਤਾਂ ਅਸੀਂ ਮੈਦੇ ਨੂੰ ਸਵੇਰੇ ਆ ਕੇ ਉਹਨਾਂ ਨੂੰ ਛਾਨਣੇ ਦੇ ਵਿੱਚੋਂ ਚੰਗੀ ਤਰ੍ਹਾਂ ਛਾਣ ਕੇ ਤਿਆਰ ਕਰਨੇ ਆ, ਉਹਨੂੰ ਗੁੰਨਨੇ ਆ। ਰਾਤ ਨੂੰ ਦਾਲ ਅਸੀਂ ਆਪ ਭਿਉਂ ਕੇ ਜਾਂਦੇ ਹਾਂ, ਸਵੇਰੇ ਗਲਾਈਂਡਰ ਉੱਪਰ ਲੱਗੇ ਨੇ, ਉਹ 'ਤੇ ਦਾਲ ਆਪ ਪੀਸ ਕੇ, ਮਾਂਹ ਦੀ ਦਾਲ ਉਹਦੀ ਪਿੱਠੀ ਤਿਆਰ ਕਰਕੇ ਅਸੀਂ ਉਹਦੇ 'ਚ ਫੀਲਿੰਗ ਕਰਨੀ ਉਹਦੀ। ਉਸ ਤੋਂ ਉਪਰੰਤ ਕਾਰੀਗਰ ਉਹਦੇ ਪੇੜੇ ਵਗੈਰਾ ਬਣਾ ਕੇ ਪਟਰੀਆਂ ਦੇ ਉੱਤੇ ਅਸੀਂ ਮੋਟੇ ਖੱਦਰ ਦੇ ਪਰਨੇ ਰੋਜ਼ ਰਾਤ ਨੂੰ ਉਹਨਾਂ ਨੂੰ ਧੋਂਦੇ ਹਾਂ, ਸਾਫ਼ ਕਰਨੇ ਹਾਂ ਸਰਫ ਦੇ ਨਾਲ ਚਾਦਰਾਂ ਨੂੰ, ਉਹ ਸਵੇਰੇ ਉਹਦੇ ਨਾਲ ਉਹਨਾਂ ਨੂੰ ਢੱਕ ਕੇ ਤੇ ਰੱਖਨੇ ਆ, ਫਿਰ ਉਹਦੀ ਪੂੜੀ ਬਣੇਗੀ। ਦੂਸਰੀ ਗੱਲ, ਜਿਸ ਵੇਲੇ ਅਸੀਂ ਉਹਨੂੰ ਤਲਣ ਤੋਂ ਬਾਅਦ ਗੱਲ ਆ ਗਈ ਵੀ ਅੱਗੇ ਗਾਹਕ ਨੂੰ ਸਰਵ ਕਰਨੀ, ਉਹ ਖਾਣ ਵਾਸਤੇ ਚਨੇ ਦੀ ਸਬਜ਼ੀ, ਆਲੂ ਦੀ ਸਬਜ਼ੀ, ਆਲੂ ਦੀ ਲੌਂਜੀ, ਅਚਾਰ ਮੌਸਮ ਦੇ ਮੁਤਾਬਕ ਉਹ ਅਸੀਂ ਨਾਲ ਸਰਵ ਕਰਨੇ ਆ। ਬਾਕੀ ਰਹਿ ਗਈ ਗੱਲ ਇਹਦੇ 'ਚ ਟੇਸਟ, ਇਹਦੇ 'ਚ ਟੇਸਟ ਹੈ ਸਬਜ਼ੀ ਦਾ, ਛੋਲੇ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਲੌਂਜੀ, ਨਾਲ ਇਹਦੇ ਅਚਾਰ ਮੌਸਮ ਦੇ ਮੁਤਾਬਕ। ਅੱਜ ਕੱਲ੍ਹ ਜਿਸ ਤਰ੍ਹਾਂ ਅਚਾਰ ਚੱਲ ਰਿਹਾ, ਰਾਈ ਵਾਲਾ ਅਚਾਰ ਪੀਲਾ ਪਿਆਜ਼ ਦਾ, ਮੌਸਮ ਬਦਲੇਗਾ ਫਿਰ ਅਸੀਂ ਇਹਦੇ 'ਚ ਗੋਭੀ ਦਾ ਅਚਾਰ, ਗਾਜਰ ਦਾ ਅਚਾਰ ਉਹ ਚੱਲੇਗਾ। ਫਿਰ ਮੌਸਮ ਬਦਲੇਗਾ, ਕਚਾਲੂ ਦੇ ਅਚਾਰ ਦਾ ਸੀਜ਼ਨ ਆ ਜਾਏਗਾ, ਕਚਾਲੂ ਦਾ ਅਚਾਰ ਚੱਲੇਗਾ। ਔਰ ਸਬਜ਼ੀਆਂ ਵਾਸਤੇ ਮਸਾਲੇ ਜਿਹੜੇ ਨੇ ਅਸੀਂ ਆਪਣੇ ਉੱਪਰ ਗਲਾਈਂਡਰ ਲਾਏ ਨੇ, ਮਸਾਲੇ ਵੀ ਗਰਮ ਆਪ ਹੀ ਤਿਆਰ ਕਰਨੇ ਆ। ਬਾਜ਼ਾਰ ਦਾ ਪੀਸਿਆ ਮਸਾਲਾ ਅਸੀਂ ਕੋਈ ਇਸਤੇਮਾਲ ਨਹੀਂ ਕਰਦੇ, ਉਹ ਵੀ ਸਾਡਾ ਆਪਣਾ ਫਾਰਮੂਲਾ, ਕਾਲੀ ਮਿਰਚ, ਉਹ ਕਿੰਨਾ ਸਾਬਤ ਧਨੀਆ, ਜੀਰਾ, ਸੁੰਡ ਔਰ ਕਿੰਨਾ ਨਾਲ ਇਹਦੇ ਮਿਰਚਾਂ ਵਗੈਰਾ, ਜਿੰਨਾ ਵੀ ਮਤਲਬ ਮਸਾਲਾ ਨਾ ਗਰਮ ਮਸਾਲਾ, ਉਹ ਸਾਰਾ ਅਸੀਂ ਆਪ ਹੀ ਤਿਆਰ ਕਰਕੇ ਆਪ ਪੀਹ ਕੇ ਅਤੇ ਫਿਰ ਹੀ ਉਹਨੂੰ।
ਉਹ ਜੋ ਸਾਡੇ ਦਾਦਾ ਜੀ ਨੇ ਸਾਡੇ ਪਿਤਾ ਜੀ ਨੂੰ ਸਮਝਾਇਆ, ਪਿਤਾ ਜੀ ਨੇ ਮੈਨੂੰ ਸਮਝਾਇਆ, ਮੈਂ ਅੱਗਿਓਂ ਆਪਣੇ ਬੱਚਿਆਂ ਨੂੰ ਵੀ ਸਮਝਾਇਆ। ਉਹੀ ਫਾਰਮੂਲੇ, ਉਹੀ ਮਤਲਬ ਕੁਆਲਿਟੀ, ਰੇਟ ਜਿੰਨਾ ਮਰਜ਼ੀ ਵੱਧ ਜਾਏ ਚੀਜ਼ ਦਾ, ਲੇਕਿਨ ਅਸੀਂ ਉਹੀ ਫਾਰਮੂਲਿਆਂ ਦੇ ਮੁਤਾਬਕ ਹੀ ਸੌਦਾ ਤਿਆਰ ਕਰਨਾ, ਤਾਂ ਕਿ ਅੱਜ ਗਾਹਕ ਬਾਹਰੋਂ ਆਉਂਦਾ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਬਾਅਦ, ਉਹ ਖਾ ਕੇ ਫੇਰ ਕਹਿੰਦਾ ਵੀ ਜੋ ਮੈਂ ਪਹਿਲੇ ਖਾ ਗਿਆ ਸਾਂ, ਅੱਜ ਵੀ ਮੈਨੂੰ ਉਹੀ ਸਵਾਦ, ਉਹੀ ਚੀਜ਼ ਮਿਲਦੀ ਆ। ਕਾਰਨ ਹੈ ਵੀ ਅਸੀਂ ਆਪਣੀ ਰੈਸਪੀ ਜਿਹੜੀ ਆ ਨਾ, ਉਹ ਨਹੀਂ ਬਦਲੀ। ਅੰਮ੍ਰਿਤਸਰ ਦੀ ਜਿਹੜੀ ਟ੍ਰੈਡੀਸ਼ਨਲ ਪੰਜਾਬੀ ਆਈਟਮ ਹੈ, ਉਹ ਥਰੂ ਆਊਟ ਇੰਡੀਆ ਕੀ ਥਰੂ ਆਊਟ ਵਰਲਡ ਤੁਸੀਂ ਘੁੰਮ ਆਓ, ਤੁਹਾਨੂੰ ਉਹ ਜਿਹੜੀ ਟ੍ਰੈਡੀਸ਼ਨਲ ਪੰਜਾਬੀ ਆਈਟਮ ਜਿਹੜੀ ਹੈ ਨਾ ਅੰਮ੍ਰਿਤਸਰੀ, ਉਹ ਅੰਮ੍ਰਿਤਸਰ 'ਚ ਹੀ ਮਿਲੇਗੀ। ਇਹ ਇੱਥੋਂ ਦੇ ਪਾਣੀ ਦੀ ਤਸੀਰ ਸਮਝ ਲਓ, ਇੱਥੋਂ ਦਾ ਮਤਲਬ ਕਲਾਈਮੇਟ ਸਮਝ ਲਓ, ਉਹ ਬਾਹਰ ਕਈ ਆਈਟਮਾਂ ਜਿਹੜੀਆਂ ਬਾਹਰ ਬਣ ਹੀ ਨਹੀਂ ਪਾਉਂਦੀਆਂ। ਅੰਮ੍ਰਿਤਸਰ ਦੀ ਉਹ ਸਪੈਸ਼ਲਿਟੀ ਆ। ਪੂਰੀ ਛੋਲੇ ਅੰਮ੍ਰਿਤਸਰ ਦੇ, ਗੁੜ ਦਾ ਹਲਵਾ ਅੰਮ੍ਰਿਤਸਰ ਦਾ, ਮਾਂਹ ਦੀ ਦਾਲ ਦੀ ਪਿੰਨੀ ਅੰਮ੍ਰਿਤਸਰ ਦੀ। ਬਜ਼ੁਰਗਾਂ ਦੇ ਸ਼ੁਰੂ ਕੀਤੀ ਹੋਈ ਜਿਹੜੀ ਦੁਕਾਨਦਾਰੀ ਆ, ਲੋਕਾਂ ਦੇ ਨਾਲ ਪਿਆਰ ਮੁਹੱਬਤ, ਬਾਹਰੋਂ ਵੀ ਜਿਹੜੇ ਇੱਥੋਂ ਅੰਮ੍ਰਿਤਸਰ ਦੇ ਵਪਾਰੀ ਅੱਜ ਤੋਂ ਵੀਹ ਸਾਲ, ਪੰਜੀ ਸਾਲ, ਤੀਹ ਸਾਲ, ਚਾਲੀ ਸਾਲ ਪਹਿਲੇ ਤੋਂ ਜਿਹੜੇ ਕੋਈ ਵੱਖ-ਵੱਖ ਸ਼ਹਿਰਾਂ 'ਚ, ਦਿੱਲੀ, ਬੰਬੇ, ਕੈਲਕਟਾ, ਮਦਰਾਸ ਉਹ ਗਏ ਨੇ, ਜਿਸ ਵੇਲੇ ਉਹ ਅੰਮ੍ਰਿਤਸਰ ਆਉਂਦੇ ਨੇ, ਉਹ ਇੱਕ ਚਾਹਤ ਰੱਖ ਕੇ ਆਉਂਦੇ ਨੇ ਵੀ ਅਸੀਂ ਕਨ੍ਹਈਏ ਕੋਲ ਜਾਣਾ, ਕਨ੍ਹਈਏ ਦੀ ਦੁਕਾਨ 'ਤੇ ਜਾ ਕੇ ਪੂੜੀ ਖਾਣੀ ਹੈ, ਕਨ੍ਹਈਏ ਦੀਆਂ ਪਿੰਨੀਆਂ ਲੈਣੀਆਂ, ਕਨ੍ਹਈਏ ਦੀ ਮਿਠਾਈ ਲੈਣੀ ਹੈ। ਇਸ ਕਰਕੇ ਇੱਕ ਤੇ ਮਿਲਣ ਦੀ ਚਾਹਤ, ਦੂਸਰਾ ਟੇਸਟ, ਤੀਸਰਾ ਆਪਣਾ ਵਿਹਾਰ, ਵੀ ਹਰ ਇੱਕ ਨੂੰ ਜੀ ਆਇਆਂ ਨੂੰ ਕਹਿਣਾ, ਖਿੜੇ ਮੱਥੇ ਹਰ ਇੱਕ ਦੇ ਨਾਲ ਗੱਲਬਾਤ ਕਰਨੀ ਆ। ਇਸ ਕਰਕੇ ਗਾਹਕ ਵੀ ਚਾਹਤ ਰੱਖਦਾ ਸਾਡੇ ਕੋਲ ਆਉਣ ਦੀ।